ਮਾਨ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਦੇ ਹਿਸਾਬ ਨਾਲ ਜੇ ਦੇਖੀਏ, ਪੰਜਾਬ ਦਾ ਰੰਗਲਾ ਪੰਜਾਬ ਬਣ ਗਿਆ, ਤੁਸੀਂ ਫਿਰ ਧਰਨੇ ਲਾ ਰਹੇ ਹੋ।
ਗੱਲ ਆਹੀ ਹੈ, ਅਸੀਂ ਆਹੀ ਆਹਨੇ ਕਿ ਜੋ ਅਸੀਂ ਕਹਿ ਰਹੇ ਹਾਂ ਉਹ ਨਾ ਕਰੋ, ਜੋ ਤੁਸੀਂ ਪਹਿਲਾਂ ਆਪ ਖੁਦ ਕਹਿੰਦੇ ਰਹੇ ਹੋ ਉਹ ਕਰ ਦਿਓ ਬਸ। ਤੇ ਜੇ ਉਹ ਨਹੀਂ ਕਰ ਰਹੇ ਤਾਂ ਇਹ ਲੋਕਾਂ ਨੂੰ ਦੱਸ ਦਿਓ ਕਿਉਂ ਨਹੀਂ ਕਰ ਰਹੇ। ਫੈਕਟਰੀ ਵਾਲੇ ਸਾਡੇ ਕਾਤਲ ਮੁਰਦਾਬਾਦ।
ਤਾਂ ਕਹਿੰਦੇ ਰੰਗਲਾ ਪੰਜਾਬ ਬਣ ਗਿਆ, ਤੁਹਾਨੂੰ ਨਹੀਂ ਨਜ਼ਰ ਆਉਂਦਾ?
ਆ ਮਾੜੀ ਮੁਸਤਫਾ ਚਲੇ ਜਾਓ, ਅੱਧੇ ਪਿੰਡ ਨੂੰ ਕੈਂਸਰ ਹੈ। ਧਰਾਂਗ ਵਾਲੇ ਚਲੇ ਜਾਓ, ਬੰਦੇ ਬਿਮਾਰ ਸਾਰਾ ਪਿੰਡ। ਆ ਵਲੀਪੁਰ ਚਲੇ ਜਾਓ, ਆ ਫਤਿਹਗੜ੍ਹ ਸਾਹਿਬ ਚਲੇ ਜਾਓ, ਬੁੱਢਾ ਨਾਲਾ ਵੇਖ ਲਓ, ਹੰਸਲਾ ਨਦੀ ਵੇਖ ਲਓ, ਉਹ ਜੀਰਾ ਫੈਕਟਰੀ ਵੇਖ ਲਓ, ਵੇਖ ਲਓ ਰੰਗਲੇ ਪੰਜਾਬ ਨੂੰ।
ਸਰਕਾਰ ਡਾਈਂਗ ਫੈਕਟਰੀਆਂ ਖਿਲਾਫ ਧਰਨਾ ਲਾਇਆ, ਸਰਕਾਰਾਂ ਤਾਂ ਕਹਿੰਦੀਆਂ ਕਿ ਇਹੀ ਡਾਈਂਗ ਫੈਕਟਰੀਆਂ, ਜੋ ਇਹ ਫੈਕਟਰੀਆਂ ਨੇ ਇੰਡਸਟਰੀ ਲੁਧਿਆਣੇ ਦੀ, ਕਿੰਨੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਰਹੀ ਆ।
ਹੋਰ ਕੋਈ ਫੈਕਟਰੀ ਨਹੀਂ ਜਿੱਥੇ ਕੰਮ ਨਹੀਂ ਮਿਲਦਾਗਾ? ਇਹ ਤਰੀਕਾ ਬਣਾ ਲਿਆ ਆ। ਪਹਿਲਾਂ ਜਿਹੜੀ ਚੀਜ਼ ਨੂੰ ਇਹ ਕਹਿੰਦੇ ਰਹੇ ਗਲਤ, ਹੁਣ ਸਹੀ ਕਿਵੇਂ ਹੋ ਗਈ ਉਹ? ਐਵੇਂ ਬੋਲੀ ਜਾਂਦੇ ਨੇ ਨਾ ਕੋਈ ਗੱਲ, ਮੌਤ ਵੰਡੀ ਜਾ ਰਹੀ ਹੈ ਯਾਰ ਸ਼ਰੇਆਮ।
पूरी गाड़ी में कैंसर के मरीज होते हैं, मतलब कि जब हम ऑब्जर्वेशन कराते हैं तो उसमें बहुत ज़्यादा सीरियस मरीज होते हैं।
ਉਹਨਾਂ ਦੀ ਇਸੇ ਗੱਲਾਂ ਤੋਂ ਭਾਵੁਕ ਹੋ ਕੇ ਬਣਾਏ ਸੀ ਕਿ ਪੰਜਾਬ ਦੇ ਮਸਲੇ ਚੱਕਦੇ ਨੇ, ਇਸੇ ਬੁੱਢੇ ਨਾਲੇ ਤੇ ਆਉਂਦੇ ਵੀ ਰਹੇ ਨੇ। ਕੀ ਲੱਗਦਾ ਕੁਰਸੀ ਬੈਠ ਕੇ, ਉਹ ਕੁਰਸੀ ਅਜਿਹੀ ਆ ਕਿ ਮਸਲੇ ਭੁਲਾ ਦਿੰਦੀ? ਦਾ ਹੱਲ ਕੀ ਆ? ਪ੍ਰਦਰਸ਼ਨ ਤਾਂ ਲੰਬੇ ਸਮੇਂ ਤੋਂ ਹੁੰਦੇ ਨੇ, ਹੱਲ ਕੀ ਆ?
ਇਹ ਹੱਲ ਸਰਕਾਰ ਦੱਸੂਗੀ ਜਾਂ ਅਸੀਂ ਦੱਸਾਂਗੇ?
ਤੁਸੀਂ ਤੁਹਾਡੇ ਮੁਤਾਬਕ ਕੀ ਹੱਲ ਆ?
ਮੈਂ ਉਦੋਂ ਦੱਸੂਗਾ ਜਦੋਂ ਇਹ ਦੱਸਣਗੇ ਕਿ ਸਾਡਾ ਲਾਗੂ ਹੋ ਜਾਊਗਾ।
ਜਦੋਂ ਬੁੱਢੇ ਨਾਲੇ ਨੂੰ ਬੰਨ੍ਹ ਮਾਰਨਾ ਵੱਡਾ ਪ੍ਰੋਜੈਕਟ ਆ, ਪ੍ਰਸ਼ਾਸਨ ਨੇ ਰੋਕਣਾ ਵੀ ਆ, ਕੰਟਰੋਲ ਹੋ ਜਾਊਗਾ ਸਾਰਾ ਮਾਮਲਾ?
ਕੀ ਕਰੀਏ, ਸਰਕਾਰ ਜ਼ਿੰਮੇਦਾਰ ਹੈ, ਕੀ ਕਰੀਏ ਤੁਸੀਂ ਦੱਸ ਦਿਓ। ਅਸੀਂ ਤਾਂ ਵਾਰ-ਵਾਰ ਕਹਿ ਰਹੇ ਕਿ ਕੁਛ ਕਰੋ, ਕੁਛ ਕਰੋ। ਇਹਨਾਂ ਦਾ ਐਮਐਲਏ ਵੀ ਹੁਣ ਤਾਂ ਇਹਨਾਂ ਦੇ ਨੀਂਹ ਪੱਥਰ ਤੋੜੀ ਜਾਂਦਾ ਹੈ ਤੇ ਸਰਕਾਰ ਕੁਛ ਕਰ ਹੀ ਨਹੀਂ ਰਹੀ।
ਜੋ 15 ਸਤੰਬਰ ਦੀ ਤਰੀਕ ਆ, ਸਰਕਾਰ ਨੂੰ ਡੈਡਲਾਈਨ ਆ।
ਯਾ ਸਹੀ ਹੈ। ਹੁਣ ਜੇ ਛੇੜਿਆ ਤਾਂ ਕਰਕੇ ਹਟਾਂਗੇ, ਇਹ ਪੱਕੀ ਗੱਲ ਹੈ।
ਇਸ ਵਕਤ ਲੁਧਿਆਣੇ ਦੇ ਵਿੱਚ ਮੌਜੂਦ ਹਾਂ, ਜਿੱਥੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਜੋ ਬੁੱਢੇ ਨਾਲੇ ਦਾ ਪਾਣੀ, ਕਾਲਾ ਪਾਣੀ ਸਤਲੁਜ 'ਚ ਪੈਂਦਾ, ਉਸ ਨੂੰ ਰੋਕਣ ਦੇ ਲਈ ਵੱਡਾ ਮੋਰਚਾ ਲੱਗਿਆ। ਅਮਿਤੋਜ ਮਾਨ ਪਹੁੰਚੇ ਨੇ। ਕੁਝ ਸਮਾਂ ਪਹਿਲਾਂ ਬਲੀਪੁਰ ਪਿੰਡ 'ਚ ਪਹੁੰਚੇ ਸੀ, ਉੱਥੇ ਗੱਲਬਾਤ ਕਰੀ ਸੀ। ਅੱਜ ਵੱਡਾ ਇਕੱਠ ਹੋਇਆ, ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਮਾਨ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਦੇ ਹਿਸਾਬ ਨਾਲ ਜੇ ਦੇਖੀਏ, ਪੰਜਾਬ ਦਾ ਰੰਗਲਾ ਪੰਜਾਬ ਬਣ ਗਿਆ, ਤੁਸੀਂ ਫਿਰ ਧਰਨੇ ਲਾ ਰਹੇ ਹੋ।
ਗੱਲ ਆਹੀ ਹੈ, ਅਸੀਂ ਆਹੀ ਆਨੇ ਕਿ ਜੋ ਅਸੀਂ ਕਹਿ ਰਹੇ ਹੋ ਉਹ ਨਾ ਕਰੋ, ਜੋ ਤੁਸੀਂ ਪਹਿਲਾਂ ਖੁਦ ਕਹਿੰਦੇ ਰਹੇ ਹੋ ਉਹ ਕਰ ਦਿਓ, ਬਸ ਸਾਰਾ ਮਸਲਾ ਹੱਲ ਹੋ ਜਾਊਗਾ। ਜੋ ਖੁਦ ਕਹਿੰਦੇ ਰਹੇ ਹੋ ਬਸ ਉਹ ਕਰ ਦਿਓ, ਤੇ ਜੇ ਉਹ ਨਹੀਂ ਕਰ ਰਹੇ ਤਾਂ ਇਹ ਲੋਕਾਂ ਨੂੰ ਦੱਸ ਦਿਓ ਕਿਉਂ ਨਹੀਂ ਕਰ ਰਹੇ, ਬਸ ਇੰਨੀ ਕੁ ਗੱਲ ਹੈ।
ਤਾਂ ਕਹਿੰਦੇ ਰੰਗਲਾ ਪੰਜਾਬ ਬਣ ਗਿਆ, ਤੁਹਾਨੂੰ ਨਹੀਂ ਨਜ਼ਰ ਆਉਂਦਾ?
ਆ ਪੁੱਛ ਲਓ ਸਾਰਿਆਂ ਤੋਂ, ਮੈਂ ਕੀ ਦੱਸਣਾ ਉਹਦੇ ਬਾਰੇ। ਪੁੱਛ ਲਓ ਸਾਰਿਆਂ ਤੋਂ, ਰੰਗਲਾ ਪੰਜਾਬ ਹੈ? ਆ ਮਾੜੀ ਮੁਸਤਫਾ ਚਲੇ ਜਾਓ, ਅੱਧੇ ਪਿੰਡ ਨੂੰ ਕੈਂਸਰ ਹੈ। ਧਰਾਂਗ ਵਾਲੇ ਚਲੇ ਜਾਓ, ਬੰਦੇ ਬਿਮਾਰ ਸਾਰਾ ਪਿੰਡ। ਆ ਵਲੀਪੁਰ ਚਲੇ ਜਾਓ, ਆ ਫਤਿਹਗੜ੍ਹ ਸਾਹਿਬ ਚਲੇ ਜਾਓ, ਬੁੱਢਾ ਨਾਲਾ ਵੇਖ ਲਓ, ਹੰਸਲਾ ਨਦੀ ਵੇਖ ਲਓ, ਉਹ ਜੀਰਾ ਫੈਕਟਰੀ ਵੇਖ ਲਓ, ਵੇਖ ਲਓ ਰੰਗਲੇ ਪੰਜਾਬ ਨੂੰ।
ਪੰਜਾਬ ਦਾ ਤਾਂ ਨਾਮ ਪਾਣੀਆਂ ਤੇ ਪਿਆ ਸੀ ਤੇ ਪੰਜਾਬ ਦਾ ਨਾਮ ਪਾਣੀਆਂ ਤੇ ਪਿਆ ਸੀ। ਪੰਜਾਬ ਜਦੋਂ ਬਾਹਰ ਜਾ ਕੇ ਕਿਤੇ ਆਪਣੀ ਆਇਡੈਂਟੀਟੀ ਦੱਸਦੇ ਹੋ, ਪੰਜਾਬ ਦੱਸਦੇ ਹੋ, ਮਨ 'ਚ ਖਿਆਲ ਆਉਂਦਾ ਕਿ ਉੱਥੋਂ ਦਾ ਪਾਣੀ ਤਾਂ ਗੰਧਲਾ ਹੋ ਗਿਆ।
ਜੋ ਸਾਡੇ ਕੋਲੇ ਇੱਕੋ ਚੀਜ਼ ਹੈ ਪਾਣੀ, ਨਾ ਪੱਥਰ ਹੈ, ਨਾ ਹੀਰਾ ਹੈ, ਨਾ ਕੁਛ ਹੈ, ਉਹਦਾ ਵੀ ਸੱਤਿਆਨਾਸ਼ ਹੋ ਗਿਆ। ਜਾਂ ਤਾਂ ਲੁੱਟ ਕੇ ਲੈ ਗਏ ਤੇ ਜਾਂ ਖਰਾਬ ਹੋ ਗਿਆ। ਅੱਜ ਖੜੇ ਆ, ਅੱਜ ਖੜੇ ਆ।
ਤੁਸੀਂ ਇਹਨਾਂ ਸਰਕਾਰਾਂ ਇੰਡਸਟਰੀਆਂ ਦੇ ਖਿਲਾਫ ਧਰਨਾ ਲਾਇਆ ਕਿ ਜੋ ਡਾਈਂਗ ਫੈਕਟਰੀਆਂ ਨੇ, ਸਰਕਾਰ ਡਾਈਂਗ ਫੈਕਟਰੀਆਂ ਖਿਲਾਫ ਧਰਨਾ ਲਾਇਆ। ਸਰਕਾਰਾਂ ਤਾਂ ਕਹਿੰਦੀਆਂ ਕਿ ਇਹੀ ਡਾਈਂਗ ਫੈਕਟਰੀਆਂ, ਜੋ ਇਹ ਫੈਕਟਰੀਆਂ ਨੇ ਇੰਡਸਟਰੀ ਲੁਧਿਆਣੇ ਦੀ, ਕਿੰਨੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਰਹੀ ਆ।
ਮੈਨੂੰ ਇਹ ਦੱਸੋ ਲੈ ਵੀ ਫੈਕਟਰੀਆਂ ਦੁਨੀਆ 'ਚ ਹੈ ਨਹੀਂ? ਉਹ ਥੇਮਸ ਦਰਿਆ ਸਾਫ਼ ਨਹੀਂ ਹੋਇਆ ਉੱਥੋਂ ਲੰਡਨ ਦਾ? ਆਹ ਤਾਮਿਲਨਾਡੂ ਨੇ ਡਾਈਂਗ ਬੰਦ ਕਰਕੇ ਉੱਥੇ ਡਰਾਈ ਡਾਈਂਗ ਲੈ ਆਂਦੀ, ਕੀ ਸਾਡੇ ਨਹੀਂ ਆ ਸਕਦੀ? ਕੌਣ ਕਰੂਗਾ ਇਹ? ਗਵਰਨਮੈਂਟ ਦਾ ਕੰਮ ਹੈ ਨਾ, ਕੌਣ ਕਰੋ? ਜੇ ਤਾਮਿਲਨਾਡੂ ਕਰ ਸਕਦਾ ਹੈ, ਬਾਕੀ ਦੇਸ਼ ਕਰ ਸਕਦਾ, ਦੁਨੀਆ ਕਰ ਸਕਦੀ, ਤੁਸੀਂ ਨਹੀਂ ਕਰ ਸਕਦੇ? ਹੋਰ ਕੋਈ ਫੈਕਟਰੀ ਨਹੀਂ ਜਿੱਥੇ ਕੰਮ ਨਹੀਂ ਮਿਲਦਾਗਾ? ਇਹ ਇੱਕ ਤਰੀਕਾ ਬਣਾ ਲਿਆ ਆ। ਪਹਿਲਾਂ ਜਿਹੜੀ ਚੀਜ਼ ਨੂੰ ਇਹ ਕਹਿੰਦੇ ਰਹੇ ਗਲਤ ਆ, ਹੁਣ ਸਹੀ ਕਿਵੇਂ ਹੋ ਗਈ ਉਹ? ਐਵੇਂ ਬੋਲੀ ਜਾਂਦੇ ਨੇ, ਨਾ ਕੋਈ ਗੱਲ, ਮੌਤ ਵੰਡੀ ਜਾ ਰਹੀ ਹੈ ਯਾਰ ਸ਼ਰੇਆਮ, ਕੋਈ ਰੋਕਦਾ ਨਹੀਂ ਇਹਨਾਂ ਨੂੰ। ਅਸੀਂ ਨਹੀਂ ਆਂਹਦੇ ਕਾਨੂੰਨ ਤੋੜੋ, ਕਾਨੂੰਨ ਮੰਨੋ। ਕੀ ਹੈ ਦੇਸ਼ ਦਾ ਕਾਨੂੰਨ ਕਿ ਦਰਿਆ 'ਚ ਨਹੀਂ ਪਾ ਸਕਦੇ ਟਰੀਟਡ ਵਾਟਰ ਵੀ, ਇਹ ਅਨਟਰੀਟਡ ਪਾ ਰਹੇ ਨੇ, ਕਾਲਾ ਸ਼ਾਹ ਪਾ ਰਹੇ ਨੇ।
ਤੁਸੀਂ ਪ੍ਰਦਰਸ਼ਨ ਕਿਸ ਦੇ ਖਿਲਾਫ ਕਰ ਰਹੇ ਹੋ? ਕਿਉਂਕਿ ਸਰਕਾਰ ਦੇ ਮੌਜੂਦਾ ਇਸ ਇਲਾਕੇ ਦੇ ਵਿਧਾਇਕ ਨੇ ਤਾਂ ਕੱਲ ਨੀਂਹ ਪੱਥਰ ਵੀ ਤੋੜਤਾ।
ਅਸਤੀਫਾ ਵੀ ਦੇ ਦਿਓ, ਕਮੇਟੀ ਨੂੰ ਵੀ ਕਹਿ ਦਿਓ, ਜੋ ਉਹਨਾਂ ਦੀ ਕਮੇਟੀ ਕਰਦੀ ਹੈ ਉਹਦੇ ਬਾਰੇ ਵੀ ਦੱਸ ਦਿਓ, ਤੇ ਦੱਸੋ ਸਰਕਾਰ ਕੀ ਕਰ ਰਹੀ ਹੈ। ਜੇ ਨਹੀਂ ਦੱਸ ਸਕਦੇ, ਅਸਤੀਫਾ ਦੇ ਦਿਓ, ਆਓ ਸਾਡੇ ਨਾਲ, ਅਸੀਂ ਅੱਗੇ ਲਾਵਾਂਗੇ।
ਪੰਜਾਬ ਦੇ ਮੁੱਖ ਮੰਤਰੀ ਤਾਂ ਲੋਕਾਂ ਨੇ ਉਹਨਾਂ ਦੀ ਇਸੇ ਗੱਲਾਂ ਤੋਂ ਭਾਵੁਕ ਹੋ ਕੇ ਬਣਾਏ ਸੀ ਕਿ ਪੰਜਾਬ ਦੇ ਮਸਲੇ ਚੱਕਦੇ ਨੇ, ਇਸੇ ਬੁੱਢੇ ਨਾਲੇ ਤੇ ਆਉਂਦੇ ਵੀ ਰਹੇ ਨੇ। ਕੀ ਲੱਗਦਾ ਕੁਰਸੀ ਬੈਠ ਕੇ ਉਹ ਕੁਰਸੀ ਅਜਿਹੀ ਆ ਕਿ ਮਸਲੇ ਭੁਲਾ ਦਿੰਦੀ ਆ?
ਇਹ ਤੁਸੀਂ ਬੈਟਰ ਦੱਸ ਸਕਦੇ ਹੋ, ਤੁਹਾਨੂੰ ਪਤਾ ਹੀ ਹੈ, ਆਹੀ ਹੋਇਆ।
ਕਿੱਧਰ ਗਏ ਮਸਲੇ? ਮੈਂ ਤਾਂ ਵਾਰ-ਵਾਰ ਕਹਿਣਾ, ਅਸੀਂ ਸਾਰੇ ਕਹਿੰਦੇ ਆ, ਆ ਨੌਜਵਾਨ ਮੁੰਡੇ ਵੀ ਆਏ ਆ ਇੱਥੋਂ, ਇਹ ਸਾਰੇ ਕਹਿੰਦੇ ਨੇ ਕਿ ਜੋ ਅਸੀਂ ਕਹਿ ਰਹੇ ਹਾਂ ਉਹ ਨਾ ਕਰੋ, ਜੋ ਤੁਸੀਂ ਕਹਿ ਰਹੇ ਸੀ ਉਹ ਕਰ ਲਓ, ਬਸ ਬਹੁਤ ਹੈ।
ਮਸਲੇ ਦਾ ਹੱਲ ਕੀ ਆ? ਪ੍ਰਦਰਸ਼ਨ ਤਾਂ ਲੰਬੇ ਸਮੇਂ ਤੋਂ ਹੁੰਦੇ ਨੇ, ਹੱਲ ਕੀ ਆ?
ਇਹ ਹੱਲ ਸਰਕਾਰ ਦੱਸੂਗੀ ਜਾਂ ਅਸੀਂ ਦੱਸਾਂਗੇ? ਇਹ ਹੱਲ ਉਹ ਪ੍ਰਿੰਸੀਪਲ ਧਿਰ ਜੋ ਦੋਸ਼ੀ ਆ ਉਹ ਦੱਸੂਗੀ ਕਿ ਅਸੀਂ ਦੱਸਾਂਗੇ? ਜੇ ਅਸੀਂ ਦੱਸਣਾ ਤਾਂ ਇਹ ਇਹਨਾਂ ਤੋਂ ਗਰੰਟੀ ਲੈ ਲਓ ਕਿ ਉਹਨੂੰ ਲਾਗੂ ਕਰਨਗੇ, ਅਸੀਂ ਦੱਸ ਦਿਆਂਗੇ।
ਤੁਸੀਂ ਕੀ ਹੱਲ ਦੱਸਦੇ ਹੋ? ਤੁਸੀਂ ਤੁਹਾਡੇ ਮੁਤਾਬਕ ਕੀ ਹੱਲ ਹੈ?
ਮੈਂ ਉਦੋਂ ਦੱਸੂਗਾ ਜਦੋਂ ਇਹ ਦੱਸਣਗੇ ਕਿ ਸਾਡਾ ਲਾਗੂ ਹੋ ਜਾਊਗਾ। ਅਦਰਵਾਈਜ਼ ਇਹ ਡਾਈਵਰਟ ਕਰਨ ਦੀਆਂ ਟੈਕਟਿਕਸ ਹੁੰਦੀਆਂ ਨੇ ਕਿ ਤੁਸੀਂ ਦੱਸੋ, ਫਿਰ ਅਸੀਂ ਉਹਦੇ ਤੇ ਬਹਿਸ ਕਰਾਂਗੇ। ਕਿਉਂ ਵੀ ਅਸੀਂ ਦੱਸੀਏ? ਸਰਕਾਰ ਕੀ ਕਾਹਦੇ ਵਾਸਤੇ ਬਣਾਈ ਹੈ? ਇਹ ਫੈਕਟਰੀਆਂ ਦੇ ਵਿੱਚ ਜੋ ਕਾਨੂੰਨ ਆ ਉਹ ਲਾਗੂ ਕਿਉਂ ਨਹੀਂ ਹੁੰਦਾਗਾ? ਕਰੋ।
ਜੋ ਪੰਜਾਬ ਦੇ ਵਿੱਚੋਂ ਰਾਜ ਸਭਾ ਮੈਂਬਰ ਨੇ ਸੰਤ ਸੀਚੇਵਾਲ, ਉਹਨਾਂ ਦਾ ਵੇਈ ਨਦੀ ਦਾ ਪ੍ਰੋਜੈਕਟ ਆ, ਫਿਰ ਵੀ ਤੁਹਾਨੂੰ ਸਰਕਾਰ ਦੀ ਨੀਅਤ ਤੇ ਸ਼ੱਕ ਕਿਉਂ?
ਕੱਲਾ ਵੇਈ ਨਦੀ ਹੈ ਪਹਿਲੀ ਗੱਲ ਤਾਂ, ਔਰ ਉਹਦਾ ਵੀ ਟੈਸਟ ਕਰ ਲਓ ਜਾ ਕੇ, ਪਤਾ ਲੱਗ ਜਾਊਗਾ ਕੀ ਹਾਲ ਹੈ। ਔਰ ਕੱਲੀ ਵੇਈ ਨਦੀ ਹੈ? ਆ ਸਾਰਾ ਪੰਜਾਬ, ਸਤਲੁਜ ਕਾਹਦਾ ਹੈ? ਬਿਆਸ ਕਿੱਥੋਂ ਆਉਂਦਾ ਹੈ? ਆ ਜਿਹੜੀਆਂ ਨਦੀਆਂ ਦਾ ਜ਼ਿਕਰ ਕੀਤਾ, ਇਹ ਕਿੱਥੋਂ ਦੀਆਂ ਨੇ? ਆ ਜੀਰਾ ਕਿਹਦੇ ਚ ਹੈ? ਵਲੀਪੁਰ ਕਾਹਦੇ ਚ ਹੈ? ਆ ਧਰਾਂਗ ਵਾਲਾ ਕਿੱਥੇ ਹੈ? ਆ ਫਤਿਹਗੜ੍ਹ ਸਾਹਿਬ ਕਿੱਥੇ ਹੈ? ਇਹ ਕੱਲੀ ਵੇਈ ਨਦੀ ਆਉਂਦੀ ਹੈ? ਓਏ ਇੰਨਾ ਕੁਝ ਹੋ ਰਿਹਾ, ਸ਼ਰੇਆਮ ਹੋ ਰਿਹਾ ਔਰ ਬੋਲ ਤੱਕ ਨਹੀਂ ਰਹੇ। ਸਾਰੇ ਰਾਜ ਸਭਾ 'ਚ ਤਿੰਨ ਮੈਂਬਰ ਬੋਲੇ, ਤਿੰਨ ਮੈਂਬਰ, ਕੱਲੇ ਸੀਚੇਵਾਲ ਨਹੀਂ ਬੋਲੇ। ਕਿਉਂ? ਕੀ ਹੋ ਗਿਆ? ਪੁੱਛੋ ਉਹਨਾਂ ਤੋਂ ਜਾ ਕੇ।
ਤੁਹਾਡੇ ਵੱਲੋਂ ਜੋ 15 ਸਤੰਬਰ ਦੀ ਚੇਤਾਵਨੀ ਦਿੱਤੀ ਗਈ ਆ ਕਿ ਬੰਨ੍ਹ ਮਾਰਾਂਗੇ, ਉਸ ਨਾਲ ਕੋਈ ਹੱਲ ਹੋ ਜਾਊਗਾ?
ਤੁਸੀਂ ਦੱਸੋ ਕੀ ਕਰੀਏ ਹੋਰ, ਤੁਸੀਂ ਦੱਸ ਦਿਓ। ਕਾਰਨ ਇਹ ਹੈ ਕਿ ਜਦੋਂ ਸਰਕਾਰ ਕੁਝ ਨਹੀਂ ਕਰੂਗੀ ਤਾਂ ਲੋਕ ਕੀ ਕਰਨ? ਉਹ ਬੰਨ੍ਹ ਮਾਰਾਂਗੇ ਜਾਂ ਕੀ ਮਾਰਾਂਗੇ ਜਾਂ ਕਿਵੇਂ ਕਰਾਂਗੇ, ਉਹ ਤੁਹਾਨੂੰ ਉਦੋਂ ਕਰਕੇ ਦੱਸਾਂਗੇ, ਪਰ ਕਰਾਂਗੇ। ਔਰ ਇਹਦੀ ਜ਼ਿੰਮੇਦਾਰ ਵੀ ਸਰਕਾਰ ਹੋਊਗੀ। ਅਸੀਂ ਤਾਂ ਆਹ ਸੰਕੇਤਕ ਹੈ, ਅਸੀਂ ਕਹਿ ਰਹੇ ਹਾਂ ਸਮਝੋ, ਨਹੀਂ ਫਿਰ ਅਸੀਂ ਕੁਝ ਕਰਾਂਗੇ।
ਜੋ ਹਜ਼ਾਰਾਂ ਨੌਜਵਾਨ ਤੁਹਾਡੇ ਤੇ ਉਮੀਦਾਂ ਲਾ ਕੇ ਆਏ ਨੇ ਕਿ ਸਾਡੇ ਆਗੂ ਕੁਝ ਕਰਨਗੇ, ਪੱਕਾ ਹੱਲ ਕਰਕੇ ਮੋੜੋਗੇ ਉਹਨਾਂ ਨੂੰ?
ਪਹਿਲੀ ਗੱਲ ਤਾਂ ਅਸੀਂ ਆਗੂ ਨਹੀਂ, ਇਹਨਾਂ ਚੋਂ ਹੀ ਇੱਕ ਹੈ ਤੇ ਸਾਰੇ ਹੀ ਆਗੂ ਨੇ। ਅਸੀਂ ਸਾਰੇ ਹੀ ਇੱਕ ਹੈ, ਕੋਈ ਆਗੂ ਨਹੀਂ। ਔਰ ਦੂਜੀ ਗੱਲ, ਹੁਣ ਜੇ ਛੇੜਿਆ ਤਾਂ ਕਰਕੇ ਹਟਾਂਗੇ, ਇਹ ਪੱਕੀ ਗੱਲ ਹੈ, ਕਿਉਂਕਿ ਗੱਲਾਂ ਬਹੁਤ ਹੋ ਗਈਆਂ। ਹੁਣ ਕੁਛ ਨਾ ਕੁਛ ਇਹਨਾਂ ਨੂੰ ਕੰਕਰੀਟ ਕਰਨਾ ਪਊਗਾ ਔਰ ਇੱਕ ਪੂਰਾ ਪਲਾਨ ਦੇਣਾ ਪਊਗਾ, ਨਹੀਂ ਤਾਂ ਫਿਰ ਅਸੀਂ ਕਰਾਂਗੇ।
ਜੋ 15 ਸਤੰਬਰ ਦੀ ਤਰੀਕ ਆ, ਸਰਕਾਰ ਨੂੰ ਡੈਡਲਾਈਨ ਆ।
ਯਾ ਸਹੀ ਹੈ।
ਉਮੀਦ ਆ, ਕਿਉਂਕਿ ਜਦੋਂ ਵਲੀਪੁਰ ਇਕੱਠ ਹੋਇਆ ਸੀ ਥੋੜੀ ਗਿਣਤੀ ਸੀ, ਅੱਜ ਗਿਣਤੀ ਵਧੀ ਆ ਕਿ 15 ਸਤੰਬਰ ਨੂੰ ਲੱਖਾਂ ਲੋਕ ਆਉਣਗੇ।
ਬਿਲਕੁਲ ਆਉਣਗੇ। ਜੇ ਨਹੀਂ ਆਉਣਗੇ ਤਾਂ ਨਹੀਂ ਆਊਗਾ। ਇਹ ਤਾਂ ਲੋਕਾਂ ਦਾ ਕੰਮ ਹੈ, ਮੇਰਾ ਕੰਮ ਤਾਂ ਨਹੀਂ, ਇਹਨਾਂ ਦਾ ਕੰਮ ਤਾਂ ਨਹੀਂ, ਇਹਨਾਂ ਦਾ ਕੰਮ ਤਾਂ ਨਹੀਂ, ਤੁਹਾਡਾ ਕੰਮ ਤਾਂ ਨਹੀਂ, ਲੋਕਾਂ ਦਾ ਕੰਮ ਹੈ।
ਆ ਜਾਣਗੇ ਤਾਂ ਰੋਕ ਦਿਆਂਗੇ, ਇਹ ਬੰਦ ਵੀ ਹੋ ਜਾਊਗਾ। ਆ ਤਿੰਨ ਖੇਤੀਬਾੜੀ ਦੇ ਕਾਨੂੰਨ ਕਾਲੇ ਬੰਦ ਨਹੀਂ ਕਰਾਤੇ ਆਪਾਂ, ਵਾਪਸ ਨਹੀਂ ਕਰਾਤੇ? ਲੋਕਾਂ ਨੇ ਹੀ ਕਰਾਏ ਆ। ਜੇ ਕੋਈ ਕਿਸਾਨ ਲੀਡਰ ਕਹਿੰਦਾ ਮੈਂ ਕਰਾਏ ਤਾਂ ਗਲਤ ਹੈ, ਲੋਕਾਂ ਨੇ ਕਰਾਏ ਆ ਤੇ ਲੋਕ ਹੀ ਹੁਣ ਕਰਾਉਣਗੇ।
ਤਾਂ ਬੁੱਢੇ ਨਾਲੇ ਨੂੰ ਬੰਨ ਮਾਰਨਾ ਵੱਡਾ ਪ੍ਰੋਜੈਕਟ ਆ, ਪ੍ਰਸ਼ਾਸਨ ਨੇ ਰੋਕਣਾ ਵੀ ਆ, ਕੰਟਰੋਲ ਹੋ ਜਾਊਗਾ ਸਾਰਾ ਮਾਹੌਲ?
ਕੀ ਕਰੀਏ, ਸਰਕਾਰ ਜ਼ਿੰਮੇਦਾਰ ਹੈ, ਕੀ ਕਰੀਏ ਤੁਸੀਂ ਦੱਸ ਦਿਓ। ਅਸੀਂ ਤਾਂ ਵਾਰ-ਵਾਰ ਕਹਿ ਰਹੇ ਕਿ ਕੁਛ ਕਰੋ, ਕੁਛ ਕਰੋ। ਇਹਨਾਂ ਦਾ ਐਮਐਲਏ ਵੀ ਹੁਣ ਤਾਂ ਇਹਨਾਂ ਦੇ ਨੀਂਹ ਪੱਥਰ ਤੋੜੀ ਜਾਂਦਾ ਹੈ ਤੇ ਸਰਕਾਰ ਕੁਛ ਕਰ ਹੀ ਨਹੀਂ ਰਹੀਗੀ।
ਕਹਿੰਦੇ ਮੁੱਖ ਮੰਤਰੀ ਤੱਕ ਅਫਸਰਸ਼ਾਹੀ ਰਿਪੋਰਟਾਂ ਗਲਤ ਭੇਜ ਦਿੰਦੀ ਆ।
ਤੇ ਅਫਸਰਸ਼ਾਹੀ ਨੂੰ ਸਸਪੈਂਡ ਕਰ ਦਿਓ, ਕੱਢੋ ਬਾਹਰ, ਬਲਕਿ ਸਸਪੈਂਡ ਕਰੋ, ਡਿਸਮਿਸ ਕਰੋ ਉਹਨਾਂ ਨੂੰ। ਕੌਣ ਆ ਮੁੱਖ ਮੰਤਰੀ, ਕੌਣ ਆ ਮਿਨਿਸਟਰ? ਇਹੀ ਨੇ, ਕੋਈ ਹੋਰ ਤਾਂ ਨਹੀਂ। ਪਹਿਲਾਂ ਤਾਂ ਇਹ ਕਹਿ ਦਿੰਦੇ ਸੀ ਬਾਦਲ ਨਹੀਂ ਕਰ ਰਹੇ, ਅਮਰਿੰਦਰ ਨਹੀਂ ਕਰ ਰਹੇ, ਹੁਣ ਤਾਂ ਤੁਸੀਂ ਹੋ, ਤੁਸੀਂ ਕਰ ਦਿਓ। ਉਹ ਕਿਹੜਾ ਹਰਾ ਪੈਨ ਹੈ, ਚਲਾ ਦਿਓ।
ਆਮ ਲੋਕਾਂ ਲਈ ਚੱਲਦਾ ਕਹਿੰਦੇ ਹਰਾ ਪੈਨ।
ਚਲਾ ਦਿਓ, ਅਸੀਂ ਤਾਂ ਆਹੀ ਕਹਿ ਰਹੇ, ਚਲਾ ਦਿਓ। ਆ ਸਾਰੇ ਪੁੱਛੀ ਜਾ ਰਹੇ ਨੇ, ਚਲਾ ਦਿਓ।
ਬਹੁਤ ਧੰਨਵਾਦ ਮਾਨ ਸਾਹਿਬ। ਤਾਂ ਸਾਡੇ ਨਾਲ ਅਦਾਕਾਰ ਅਮਿਤੋਜ ਮਾਨ ਮੌਜੂਦ ਸੀ, ਜੋ ਲੁਧਿਆਣੇ ਦੇ ਵਿੱਚ ਕਾਲੇ ਪਾਣੀਆਂ ਦਾ ਮੋਰਚਾ ਲੱਗਿਆ, ਉਸ ਮੋਰਚੇ 'ਚ ਪਹੁੰਚੇ ਨੇ। ਉਹਨਾਂ ਕਿਹਾ ਕਿ ਅਸੀਂ ਸਰਕਾਰ ਨੂੰ ਡੈਡਲਾਈਨ ਦਿੰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ 15 ਸਤੰਬਰ ਤੱਕ ਜੇਕਰ ਇਸ ਦਾ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਪੱਕਾ ਬੰਨ ਮਾਰ ਦਿੱਤਾ ਜਾਵੇ।